रहरास श्लोक महला पहला दुख दारू सुख रोग भया जा पावन होई तू करता करना मैं नाही जा हो करी न हो बलहारी कुदरत वस्या तेरा अंत न जाय लख्या रहा जा तुम्हें जो जो तुम्हें जाता अकल कला भरपूरिया ਉ ਸੱਚਾ ਸਾਹਿਬ ਸਿਸਵਾਲਿਓ ਜਿਨ ਕੀ ਤੀ ਸੋ ਪਾਰ ਪਿਆ ਕਹਉ ਨਾਮਿਕ ਕਰਤੇ ਤੀਆਂ ਬਾਤਾਂ ਜੋ ਕਿਛ ਕਰਣਾ ਸੋ ਕਰ ਰਹਾ ਸੋਦਰ ਰਗਾ ਸਮਲਾ ਪਹਿਲਾ ਇਕੁੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਹਿਆ ਸੋ ਘਰ ਕਹਿਆ ਜਿਤ ਬੈ ਸਰਬ ਸਮਾਲੈ ਵਾਜੇ ਤੇਰੇ ਨਾਦ ਅਨੇਕ ਸੰਖਾਂ ਕਹਤੇ ਤੇਰੇ ਵਾਵਣ ਹਾਰੇ ਕਹਤੇ ਤੇਰੇ ਰਾਗ ಪರಿਸੋ ਕਈਏ ਕਹਤੇ ਤੇਰੇ ਗਾਵਣ ਹਾਰੇ ਗਾਵੰ ਤੁੰ ਨੂੰ ਪੌਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੰ ਤੁੰ ਨੂੰ ਚਿਤ ਗੁ ਬਦਲੇ ਜਾਣ ਲਿਖ ਲਿਖ ਧਰਮ ਵਿਚਾਰੇ ਗਾਵੰ ਤੁੰ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵੰ ਤੁੰ ਇੰਦ ਇੰਦਰਾਸ਼ਣ ਬੈਠੇ ਦੇਵਕੀਆਂ ਦਰ ਨਾਲੇ ਗਾਵੁ ਤੁੰਨੋ ਸਿਦ ਸਵਾਦੀ ਅੰਦਰ ਗਾਵੁ ਤੁੰਨੋ ਸਾਧ ਵਿਚਾਰੇ ਗਾਵੁ ਤੁੰਨੋ ਜਤੀ ਸਤੇ ਸੰਤੋਖੀ ਗਾਵੁ ਤੁੰਨੋ ਵੀਰ ਕਰਾਰੇ ਗਾਵੁ ਤੁੰਨੋ ਪੰਡਿਤ ਪਣ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੁ ਤੁੰਨੋ ਮੌਣਿਆ ਮਨਮੋਹਣ ਸੁਰਗ ਮਛ ਪਿਆਲੇ ਗਾਵੁ ਤੁੰਨੋ ਰਤਨ ਪਾਏ ਤੇਰੇ ਅਸਰ ਤੀਰਤ ਨਾਲੇ ਗਾਵੁ ਤੁੰਨੋ ਜੋਤ ਮਹਾ ਬਲ ਸੂਰਾ ਗਾਵੁ ਤੁੰਨੋ ਖਾਣਿ ਚਾਰੇ गावਨ ਤੁਦ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇਈ ਤੁੰ ਨੂੰ ਗਾਵਨ ਜੋ ਤੁਦ ਭਾਵਨ ਰੱਤੇ ਤੇਰੇ ਭਗਦਰ ਸਾਲੇ ਔਰ ਕਹਤੇ ਤੁਦ ਨੂੰ ਗਾਵਨ ਸੇ ਮੈਂ ਚਿਤਨਾ ਹੂੰ ਨਾਮ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਐ ਬੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਬਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ ਕਰ ਕਰ ਦੇਖੇ ਕੀਤਾ ਆਪਣਾ ਜਿਉ ਫਿਸਦੀ ਵੜਿਆਈ ਜੋ ਤੇ ਸੁਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤਸਾ ਸਹ ਪਾਤ ਸਾਹਿਬ ਨਾ ਨੀ ਕਰੈ ਰਜਾਈ ਆਸਾ ਮੱਲਾ ਪਹਿਲਾ ਹੁਣ ਵੱਡਾ ਆਖੇ ਸਭ ਕੋ ਏ ਕੇਵੜ ਵੱਡਾ ਢਿਠਾ ਹੋਏ ਕੀਮਤ ਪਾਇ ਨ ਕਿਹਾ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਈ ਵੱਡੇ ਮੇਰੇ ਸਾਇਬਾ ਗਹਿਰ ਗੰਬੀਰਾ ਗੁਣੀ ਗਹਿੀਰਾ ਕੋਈ ਨ ਜਾਣੇ ਤੇਰਾ ਕੀਤਾ ਕੇਵੜ ਚੀਰਾ ਰਹਾਉ ਸਭ ਸੁਰਤਿ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿ ਨ ਜਾਏ ਤੇਰੇ ਤੇਲ ਵੜਿਆਈ ਸਭ ਸਤ ਸਭ ਤਪ ਸਭ ਚੰਗੀਆਂ ਸਿੱਧਾ ਪੁਰਖਾਂ ਕੀ ਆਵਡੀਆਂ ਸੁਦ ਵਿਣ ਸਿੱਧੀ ਕਿਨੇ ਨਾ ਪਾਈਆ ਕਰੋ ਮਿਲੇ ਨਾਹੀਂ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿੱਖੀ ਤੇ ਤੇਰੇ ਭੰਡਾਰਾ ਜਿਸ ਤੂੰ ਦੇ ਤਿਸੇ ਕਿਆ ਚਾਰਾ ਨਾਮਿਕ ਸੱਚ ਸਵਾਰਣ ਹਾਰਾ ਅਸਮੱਲਾ ਪਹਿਲਾ ਅੱਖਾਂ ਜੀਵਾਂ ਵਿਸਰੇ ਮਰ ਜਾਉ ਆਖਣ ਔਖਾ ਸਾਚਾ ਨਾ ਸਾਚੇ ਨਾਮ ਕੀ ਲਾਗੈ ਭੂਖ ਉਦਭੁਖੇ ਖਾਏ ਚਲਿਏ ਦੁਖ ਸੁਖ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾਇ ਰਹਾ ਸਾਚੇ ਨਾਮ ਕੀ ਤਿਲੋੜਿ ਆਈ ਆਖ ਸਕੇ ਕੀਮਤ ਨਹੀਂ ਪਾਈ जेस मिल आखण पाए वॾा नवे घाट ने नव کوئی نہ کو ہوا न کو को جے को تے वड़ تیری वड़ جن دن کر दिन करी रा ਕਸੁੰਮ ਬਸਾਰੇ ਤੇ ਕਮ ਜਾ ਨਾਮਿਕ ਨਾਮੇ ਬਾਸ ਸਨਾਤ ਰਾਗ ਗੁਦਰੀ ਮੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵ ਮਨ ਕੋ ਰੋ ਮਨ ਨਾਮ ਪਰਗਾਸੇ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤਿ 함ਰੀ ਰਹਿ ਰਾਸ ਰਹਾਓ ਹਰ ਜਨ ਕੇਵੜ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸੈ ਮਿਲ ਸੰਗਤ ਗੁਣ ਪਰਗਾਸੇ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਂ ਅੰਧਮ ਫਾਸੇ ਜੋ ਸਤਗੁਣ ਸਰਣ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਧੁਰਮ ਸਤਿਕ ਲਖਿਆ ਲਖਾਂ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਮਿਕ ਨਾਮ ਪ੍ਰਗਾਸ ਦਾ ਗੁਜਰੀ ਮੱਲਾ ਪਨਵਾ ਕਾਹੇ ਰੇ ਮਨ ਚਿਤ ਵੈ ਉਦਮ ਜਾਂ ਆਰ ਹਰ ਜੋ ਪਰਿਆ सैल पथर में जन तु आगे कर धरया मेरे माधो जी सतसंग तूं मिले सो करद परम पद पाया सूके कासित सत हरियारा जनम पिता लोक सुध बनता कोई न किसी धरिया सिर सिर यक संभाहे ठाकुर काह मनु भव कर उड़ उड़ सह को सां पाछे बछड़े छरिया तिनि कौन खिलवै कौन चुगाव मन में सिमरन करियाधान दस अष्ट सिधान ठाकुर करतल धरिया जन नान बल बल सदबल जई تیرا پارا وریا راگا ساملہ چوتھا سو ایک اک اکار سدگر پرساد سو پور نرنجن ہر پور نرجن ہر اگما اگم پارا سب دھیا میں سب دھیا میں تجی ہر سچے سرجن ہارا سب جی تمہارے جی تیاں کا داتارا ہر دھیا سنتو جی سب دوک وسارن ہارا ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਦੇ ਅੰਤਰ ਸਰਮ ਅੰਤਰ ਜੀ ਹਰੇ ਕੋਪਰੁਖ ਸਮਾਨਾ ਇਕ ਦਾਤੇ ਇਕ ਬੇਖਾਰੇ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨ ਜਾਣਾ ਤੂੰ ਪਾਉ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵੇ ਜੋ ਸੇਵੇ ਤੁਜੀ ਜਨ ਨਾਨਕ ਤਿੰ ਕੁਰਬਾਨਾ ਹਰ ਧਿਆ ਮੇ ਹਰ ਧਿਆ ਆਵੇ ਤੁਜੀ ਸੇ ਜਨ ਜੁਗ ਮੇ ਸੁਵਾਸੀ ਸੇ ਮੁਕਤ ਸੇ ਮੁਕਤ ਭੈ ਜਿਨ ਹਰ ਧਿਆ ਆ ਜੀ ਤਿੰ ਟੂਟੇ ਜਮ ਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਾਇਆ ਜੀ भव सब गवासी जिन सेविया जिन सेविया मेरा हर जी ते हर हर रूप समासी से धन, से धन धन जिन हर भया जी जन तिन बल जासी तेरी भगत तेरी भगत भंडार जी भरे बेंद बेनता भग, तेरे भगत तेरे भकत सालाहं जी हर अनक अनेक अनंता तेरी अनक तेरी अनक करे हर पूजा जी तव्हां तापे जपे बेनता तेरे अनेक तेरे अनेक पड़े पढ़े बोसिमृत शास्त्र जी कर क्रिया खट कर्म करंता भगत से भगत से भले जन नानक जी जो भावे मेरे हर भगवंता तू और पुरख अप्रम करता जी तूं जेवड़ अवर न कोई ਬੋ ਦੂ ਦੂ ਇੱਕੋ ਸਦਾ ਸਦਾ ਤੂੰ ਏ ਕੋ ਜੀ ਤੂੰ ਨੇ ਚਲ ਕਰਤਾ ਸੋਈ ਤੁਦੇ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਦੇ ਆਪੇ ਸ੍ਰਿਸ਼ਟ ਸਭੇ ਉਪਾਈ ਜੀ ਤੁਦੇ ਆਪੇ ਸਿਰਜ ਸਭ ਗੋਈ ਜਨਨਮਿਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਸਾ ਮੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਈ ਜੋ ਤੋਂ ਭਾਵੇ ਸੋਈ ਥੀ ਸੀ ਜੋ ਤੂੰ ਦੇ ਸੋਈ ਹੂੰ ਪਾਈ ਰਹਾਓ ਸਭ ਤੇਰੇ ਤੂੰ ਸਭ ਨੇ ਲਿਆਇ ਜਿਸ ਨੂੰ ਕਿਰਪਾ ਕਰੇ ਤਿਨ ਆਮਰਤਨ ਪਾਇਆ ਗੁਰਮੁਖ ਲਾਧਾ ਮਨਮ ਗਵਾਇਆ ਤੁਦਾ ਵਿਛੋੜਿਆ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਏ تجھ بن دوا کوئی نئے جی جنت سب تیرا کھے جس آئے جن جانے ہر دن سد ہی آخ کھانے جن ہر سیویا تن سکھ پایا سہجے ہی ہر نام سمایا تے کرتا تیرا کیا سب ہوئے تج بن دو جا نہ کوئے तूं करे कर सोए जनक गुरमुख पर गट हो तर वॾे भैले नासा पाणी पाप कया पंकज मोह ہم دیکھا تے ڈوبی त من ایک मन चेते موڑ منا हर बिसर तेरे गल नती सती न पढ़िया मूरख मुगदा जनम भया कणवत नाना जिन तूं नसरिया असां मल्हा पई प्राप्त मानदे हरिया गोबिंद मिलण की इहे तेरी बरिया और काज ते रह के न काम मिलसाद संगत भज केवल नाम सनू जाम लाग भव जल करण कनुम वृथा रंग माया ते जप तप संम धर्म न कमायावाद न जान हर राया कौ न ہم نیچ کرما سرن پرے کی رکھو سرما بادشاہی رسمی کبھی باش بینتی چوپئی ہمری کرو ہاتھ ہاد رکشا پورن ہوئے چت کی اچھا تو چندن من رہے ہمارا اپنا جان کرو پرت پارا ہمرے دو سب تم گاؤ آپ ہاتھ دے موہے بچاؤ سکھی بسے مورو پروارا سیو سکھ سب کر تارا مور کر دیر کو آج سنگریے پورن ہوئے ہماری آشا تو بھجن کی رہتے آسا تمہیں ساڑھ کوئی اور نہ دھیاؤں جو برچاؤں تمتے پاؤں سیوک سکھ ہمارے تاری چن چن ستر ہمارے مارے آخا دے مجھے وریے مرن کال کا تراس نریے تم جو سدا ہمارے پچھا سری کرے اور اچھا راک لے ہو مو راخن ہارے سا سم سہائے پیارے دین بند دشتن کے ہنتا تم ہو پوری دس ہنتا کال پائے دما بب کال پائے شیو جو اوترا ਕਾਲ ਪਾਏ ਕਰ ਵਿਸਨ ਪ੍ਰਕਾਸਾ ਸਗਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸੇਵ ਕੀਓ ਬੇਦ ਰਾਜ ਬ੍ਰਹਮਾ ਜੋ ਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਪੁਜਾਇਓ ਆਦ ਅੰਤ ਏਕ ਹੈ ਅਵਤਾਰਾ सोई गुरू समझेओ हमारा नमस्कार तिसी सगल प्रजाजन आप सवारी गुण सुख दियो सतरन को पल मोबी कियो घट के अंतर की जान भले बुरे की पीर पहचान चीटी ते कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने घट घट के पट पट की जाने जबद कर करा करताना प्रजा धर सब दे अपारा जब आकर करतहूं कबहूं तुम मैं मिल देह दर्शन हूं जेते बदन से सब धारए आप अपने बोझो चारए तुम सभी तेराल जानतेद अर निरंकार बेकार आद अनील अनादस कांका मूणो चारद भेदा जा को भेद न पावत बेदा तंको कृपान अनमानत महामूर्क भेद न जानत महादेव को कै सदारंकार काचीत न भयो बुध हैती बरत भिनि तुहे तेती तुमरा लखा न जाय पसारा कै किल सजा प्रथम संसारा इ रूप अनूप सरूपा परंक भयो राव कै भूपा अंडज जे रे सेत की न ਉਦਬੋ ਜੀ ਖਾਨ ਬਹੁਰਚ ਦੀਨੀ ਕਉ ਫੋਲ ਰਾਜਾ ਹੋਏ ਬੈਠਾ ਕਉ ਸਮਟ ਬਹ ਸੰਕਰੇ ਬੈਠਾ ਸਗਰੀ ਸਿਜ ਦਿਖਾਇਆ ਚੰਭਉ ਆਜੁਗਾ ਸਰੂਪ ਸੇੰਭਉ ਅਵ ਰਖਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਘਰੋ ਦੁਸ਼ ਜਿਤੇ ਉੜਵਤ ਤੁਤ ਪਾਤਾ ਸਗਲ ਮਲੇਚ ਕਰੋ ਰਣ ਘਾਤਾ ਜੇ ਆਜ ਦੁਜ ਤਉ ਸਰਨੀ ਪਰੈ تن کے دش مرے پور جبن پگ پرے تہارے تن کے کو ایک بار دے ہیں تا کے کال نکٹنے رچا ہوئے تائیں سب کالا دش ارشٹ رے کالا کرپا درشت تن جائے نہر ہو तांके سد گھر مو سب विध دشت घर मो सब होाए छक न कोई एक बार दुमें संवारा कल फास ते ताईं उबारा जिनर नाम त्योहारो का दार दुष्ट दुख ते रहा खड़क खे तरण तहारी हाथ दे उारी सरब ठौर हो सहाई दुष्ट दुख ते लेहो बचाई सवैया हे गहे जब ते तुमरे तब ते को आंख तरे नै आनो राम रहीम पुराण कुराण अनेक कहे मत एक न मान्यो सिमरत शास्त्र वेद सबै बहु भेद कहे हम एक न कृपा श्रीयसपानमरी करे ਮੈ ਨ ਕਹਿਓ ਸਭ ਤੋ ਹੈ ਬਖਾਨ ਦੁਇਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੇਹਾਰੋ ਦਵਾਰ ਬਾਂਹੇ ਗਏ ਕੀ ਲੋਜ ਅਸ ਗੋਬਿੰਦ ਦਾਸ ਤੁਹਾਰਿ RAM KALLI MULLA SE JANANDI KUNKAR SADGURU PRASAD ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜਿਆ ਵਾਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈਆਂ ਸਬਦੋ ਤਾਂ ਗਾਓ ਹਰੀ ਕੇ ਰਾ ਮੰਜਨੀ ਵਸਾਇਆ ਕਹੇ ਨਾਮ ਕੇ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰੇ ਆ ਤੂੰ ਸਦਾ ਰੋ ਹਰ ਨਾਲੇ ਰਨਾਲ ਰਹੋ ਤੂੰ ਮਨ ਨੂੰ ਮੇਰੇ ਦੁਖ ਸਭ ਵਿਚਾਰਣਾ ਅੰਗੀਕਾਰੋ ਕਰੇ ਤੇਰਾ ਕਰ ਸਭ ਸਵਾਰਣਾ ਸਬਨਾ ਗਲਾ ਸਮਰਤ ਸੁਆਮੀ ਸੋ ਕਿਉ ਮਨੁ ਵਿਸਾਰੇ ਕਹਿ ਨਾਮੁ ਤੁਮੰ ਮੇਰੇ ਸਦਾ ਰੋ ਹਰਿ ਨਾਲੇ ਸੱਚ ਸਾਹਿਬਾ ਕਿਆ ਨਹੀ ਘਰ ਤੇਰੇ ਕਰਤਾ ਤੇਰੇ ਸਭ ਕੇਛੈ ਜਿਸ ਦੇ ਸੋ ਪਾਵੇ ਸਦਾ ਸਿ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਆਵਾਜੇ ਸਬਦ ਧਨੇ ਰਹਿ ਕਹੇ ਨਾਨਕ ਸੱਚੇ ਸਾਹਿਬ ਕਿਉ ਨਾਹੀ ਘਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਚ ਨਾਮ ਆਧਾਰ ਮੇਰਾ ਜਿਨ ਬੁਖ ਖਾ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨ ਇਛਾ ਸਭ ਪੁਜਾਈਆਂ ਸਦਾ ਪ੍ਰਵਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਮ ਇੱਕ ਸੁਣੋ ਸੰਤੋ ਸਬਦ ਧਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਛ ਬਿਤ ਘਰ ਸੁਹਾਗੇ ਘਰ ਸੁਹਾਗੇ ਸਬਦ ਵਾਜੇ ਕਲਾ ਜਿਤ ਗਰਧਾਰਿਆ ਪੰਛ ਦੂਤ ਤੁਵਸ ਕੀਤੇ ਕਾਲ ਕੰਟ ਕੁਮਾਰਿਆ ਡੋਰ ਕਰਮਨ ਪਾਇਆ ਤੁਜਨ ਕੋ ਸੇ ਨਾਮ ਹਰਿ ਕੇ ਲਾਗੇ ਕਹੇ ਨਾਨਕ ਤੇ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ ਪੌਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਤਨ ਪ੍ਰਸਾਦ ਨੂੰ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਤੇ ਪਵਿੱਤ ਸਤ ਗੁਰਿਆ ਭਰ ਪੂਰੇ ਬਿਨਵੰਤ ਨਾਉਣਿਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁਦਾਵਣੀ ਮੱਲਾ ਪੰਜਵਾ काल वित नोस्तु पयो विचारो अमृत नाम ठाकर का पयो आधार जेको खावे जेको घुंचे तिस उधारो ए वी न चरण लग तरिए चर लॻ ब्रह्म ब्रह्मो श्लोक महल्ला पन ਤੇਰਾ ਕੀਤਾ ਜਾ ਤੋ ਨਹੀਂ ਮੈਨੂੰ ਜੋ ਕਿ ਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਹੀਂ ਆਪੇ ਤਰਸ ਤੇ ਹੋਈ ਤਰਸ ਪਿਆ ਮੇਰਾ ਮਤ ਹੋਈ ਸਤ ਗੁਰ ਸਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਕੀ ਵੇ ਹਰਿਆ ਔੜੀ जिथे तूं समथ जिथे को नाए उे तेरी रख अग्नी उदर माह सुण जम काए तेर छॾ जा जल दिख असाओ गुर सभ पार पाए जिन को प्यासे अमृत से खाए कल में ए हो गुण गोविंद गाए सब सैनो कृपाल संभाले साहसा बिरथा कोए न जाए जे आवे तुद आहे श्लोक मल्ला पनिवा अंतर गुरु आराधना जेवा जप गुरु नाम नेत्री सद्गुरु पेखणा सुनि सुना गुणाओ ਸਤ ਗੁਰੂ ਸੇ ਤੀਰਤਿਆ ਦਰਗੇ ਪਾਈ ਠਾਉ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤੁ ਦੇ ਜਗ ਮੇ ਉਤਮ ਕਾਢੀਏ ਫਿਰ ਲੇਕੇ ਹੀ ਕੇ ਮਹੱਲਾ ਪੰਜਵਾਂ ਰਖੇ ਰਖਣ ਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਇ ਕਾਛ ਸਵਾਰੀਆਂ ਉਹ ਆਪਿਆਲ ਮਨੁਨਾ ਵੀ ਸਾਰੀਆਂ ਸਾਧ ਜਣਾ ਕੇ ਸੰਗ ਭਉਜਲ ਤਾਰੀਆਂ ਸਾਕਤ ਨਿੰਦਕ ਦੁਸ਼ਟ ਖਿਨਮਾਏ ਵਿਦਾਰੀਆਂਿਸ ਸਾਹਿਬ ਕੀਤੇ ਨਾਨਕ ਮਨੇ ਮਾਇ ਜਿਸ ਸੇ ਮਰਤ ਸੁਖ ਹੋਏ ਸਗਲੇ ਦੁੱਖ ਜਾਏ ਤਿਸ ਸਾਹਿਬ ਕੀਤੇ ਨਾਮਿਕ ਮਨੇ ਮਾਇ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਹਿ